ਰਿਆਂ ਨੂੰ ਬਣਾ ਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੰਦੇ ਅੱਜ ਸੰਭੂ ਬਾਰਡਰ ਤੇ ਖੜੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੇ ਪੰਜਾਬ ਦੇ ਲੋਕ ਨੇ ਸਾਰੇ ਇਥੇ ਮੋਰਚੇ ਦੀ ਕਾਲ ਦੇ ਉਤੇ ਇਕੱਠੇ ਹੋਏ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਛਡਾਉਣ ਵਾਸਤੇ ਸਾਰੇ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ ਉਹਨਾਂ ਦੀ ਪ੍ਰੋਲ ਹੋਵੇ ਕਿਉਂਕਿ ਉਹਨਾਂ ਦੀ ਮਾਤਾ ਬਹੁਤ ਸਖਤ ਬਿਮਾਰਾ ਉਹਨਾਂ ਦੀ ਪ੍ਰੋਲ ਚਾਹੀਦੀ ਆ ਅੱਜ ਇੱਥੇ ਬੈਠੇ ਆ ਮੈਂ ਸੰਗਤ ਨੂੰ ਦੱਸਣਾ ਚਾਹਣਾ ਪਰ ਸੋ ਚੌਥੇ ਦੋ ਤਿੰਨ ਅਧਿਕਾਰੀ ਆਏ ਸੀ ਦਿੱਲੀ ਦੇ ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਉੱਥੇ ਇਹਨਾਂ ਨੇ ਪ੍ਰਸਤਾਵ ਜਿਹੇ ਰੱਖੇ ਉਹ ਕਹਿੰਦੇ ਆਏ ਉਹਨਾਂ ਬੰਮੂ ਲਾਸਟ ਹੋ ਗਿਆ ਇਹ ਕਹਿੰਦੇ ਜਿੱਥੇ ਸਾਨੂੰ ਬਿਠਾਓਗੇ ਅਸੀਂ ਉੱਥੇ ਬਹਿ ਜਾਾਂਗੇ ਆ ਬਿਠਾ ਰਿਆ ਇਹਨਾਂ ਨੇ ਰੋਕ ਲਿਆ ਕਹਾਂ ਜਾਣਾ ਫਿਰ ਉਹਨਾਂ ਨੂੰ ਇਹਨਾਂ ਨੇ ਇਹ ਨਹੀਂ ਕਿਹਾ ਵੀ ਭਾਈ ਜਗਤਾਰ ਸਿੰਘ ਹਵਾਰੀ ਦੀ ਪ੍ਰੋਲ ਚਾਹੀਦੀ ਹੈ ਇਹ ਕਹਿੰਦੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਇੱਥੇ ਸ਼ਿਫਟ ਕਰ ਦਿਓ ਅਸੀਂ ਜਿਹੜਾ ਉੱਥੇ ਜਾਣਾ ਉਹ ਮੁੱਲ ਵੀ ਕਰ ਦਾਂਗੇ ਕਿਉਂ ਪਹਿਲਾਂ ਸਾਨੂੰ ਪ੍ਰੋਲ ਚਾਹੀਦੀ ਆ ਸ਼ਿਫਟ ਬਸਕ ਬਾਅਦ ਚ ਕਰ ਦੇਣਾ ਕਿਉਂਕਿ ਜੇ ਜਗਤਾਰ ਸਿੰਘ ਹਵਾਰਾ ਦੀ ਪ੍ਰੋਲ ਹੁੰਦੀ ਆ ਨਾ ਬੁਦੂਵਾਲਾ ਫਿਰ ਉਹਨਾਂ ਦੀ ਰਿਹਾਈ ਦੇ ਆਰਡਰ ਬਣ ਸਕਦੇ ਨੇ ਸ਼ਿਫਟਾਂ ਤੋਂ ਅਸੀਂ ਕੀ ਲੈਣਾ ਇਹਨਾਂ ਦੀ ਵਜ੍ਹਾ ਕਰਕੇ ਅੱਜ ਜਿਹੜੀ ਉਹਨਾਂ ਦੀ ਰਿਹਾਈ ਪ੍ਰੋਲ ਰੁਕ ਗਈ ਜੇ ਇਹਨਾਂ ਨੇ ਚੰਗਾ ਕੀਤਾ ਹੁੰਦਾ ਉਦੋਂ ਕਿਹਾ ਹੁੰਦਾ ਉਸੇ ਵੀ ਸਾਨੂੰ ਪ੍ਰੋਲ ਦਿਓ ਕੋਈ ਗੱਲ ਨਹੀਂ ਅਸੀਂ ਸ਼ਿਫਟ ਵੰਦ ਕਰਾ ਲਾਂਗੇ ਸਾਨੂੰ ਪਹਿਲਾਂ ਪ੍ਰੋਲ ਸੰਗਤ ਦੀ ਚਾਹੀਦੀ ਆ ਇਹੋ ਜੀਆਂ ਗੱਲਾਂ ਕਰਕੇ ਜਿਹੜਾ ਹੈਗਾ ਸੈਂਟਰ ਉਹ ਦੇਖ ਲੈਂਦਾ ਵੀ ਇਹ ਇਹਨਾਂ ਦੇ ਕਿੰਨਾ ਕਦਾਵਾ ਕੀ ਕਰ ਸਕਦੇ ਨੇ ਅੱਜ ਇੱਥੇ ਬੈਠੇ ਆਂ ਇਹੋ ਲੋਕ ਨੇ ਜਿਹੜੇ ਉਹ ਸਾਰੇ ਚਾਹੁੰਦੇ ਨੇ ਪਰ ਜਿਹੜੇ ਸਾਡੇ ਆਗੂ ਨੇ ਉਹ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਉਣ ਕਈਆਂ ਦੇ ਮੈਨੂੰ ਨਾਮ ਵੀ ਦੱਸੂਗਾ ਸਮੇਂ ਨਾਲ ਦੱਸੂਗਾ ਵੀ ਉਹਨਾਂ ਨੇ ਜਾ ਕੇ ਕੀ ਟਲ ਲਾਇਆ ਸਾਰਿਆਂ ਦਾ ਨਾਮ ਦੱਸਿਆ ਮੈਂ ਇਹਨਾਂ ਨੇ ਕੀ ਕਰਿਆ ਉਥੇ ਵੀ ਉਹਦੀ ਰਹਾਏ ਹਜੇ ਗਾਹਾਂ ਕਰ ਦਿਓ ਜੀ ਫਿਰ ਕਿਉਂ ਗਾਹਾਂ ਕਰ ਦਿਓ ਸਾਡੀਆਂ ਨੁਲਕੀਆਂ ਨੇ ਸਾਡੀਆਂ ਆਪਣੀਆਂ ਨੁਲਕੀਆਂ ਸਾਡੇ ਬੰਦਿਆਂ ਦੀਆਂ ਨੇ ਲੜਕੀਆਂ ਕਰਕੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਪ੍ਰੋਲ ਹੋ ਰੋਕ ਗਈ ਨਹੀਂ ਅੱਜ ਪ੍ਰੋਲ ਹੋਣੀ ਸੀ ਪੱਕੀ ਇਹ ਸਾਡੇ ਕੋਲ ਗਾਰੰਟੀ ਹੈ ਸਾਰੀਆਂ ਖਬਰਾਂ ਆਉਂਦੀਆਂ ਨੇ ਸਾਰੇ ਕੁਝ ਦੱਸਦੇ ਆ ਅਸੀਂ ਕੀ ਕਰੀਏ ਇਹ ਜਿਹੜੇ ਨਹੀਂ ਚਾਹੁੰਦੇ ਵੀ ਜਗਤਾਰ ਸਿੰਘ ਹਵਾਰੇ ਹੋਣੇ ਪਰੋਲ ਤੇ ਹੁਣ ਜਾ ਉਹ ਨਾਂ ਛੁੱਟਣ ਅੱਜ ਜਿਹੜੇ ਆਗੂ ਆ ਇਕੱਠੇ ਹੋਏ ਨੇ ਸਾਰੇ ਲੋਕ ਚਾਹੁੰਦੇ ਨੇ ਅੱਜ ਵੀ ਸਾਰੇ ਚਾਹੁੰਦੇ ਨੇ ਵੀ ਜਗਤਾਰ ਸਿੰਘ ਹਵਾਰਾ ਬਾਹਰ ਆਵੇ ਅਸੀਂ ਵੀ ਚਾਹੁੰਦੇ ਆ ਸਾਰਾ ਵਕਤ ਆਵੇ ਬਾਹਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਤੁਸੀਂ ਜਿੱਦ ਦੇ ਨਾਲ ਅਸੀਂ ਨਿੰਗਾ ਸੰਗਾਂ ਨੇ ਕਾਲ ਦਿੱਤੀ ਨਾ ਤੁਸ ਸੰਭਲੇ ਨਹੀਂ ਸੰਭਾਲੇ ਜਾਣੇ ਫਿਰ ਆ ਬੈਰੀਕੇਟ ਜਿਵੇਂ ਉੱਥੇ ਪੱਟੇ ਨਾ 10 ਤਰੀਕ ਨੂੰ ਆਏ ਪੱਟ ਦਾਂਗੇ ਇਹਦਾ ਉਹ ਨੇ ਜਿਹੜੇ ਅਜੂਰੇ ਇੱਥੇ ਆਏ ਹੋਏ ਨੇ ਉਹ ਕੋਲਣ ਵਾਲੇ ਵੀ ਜਿੱਥੇ ਤੁਸੀਂ ਬਿਠਾਓਗੇ ਉਸੇ ਬੈਠਾਂਗੇ ਆ ਲਾਵੇ ਸੰਭੂ ਇਹ ਤਾਂ ਬੈ ਗਏ ਫਿਰ ਨਾ ਇਹਨਾਂ ਨੇ ਕੋਈ ਬੈਰੀਕੇਟ ਪੱਟਣਾ ਨਾ ਇਹਨਾਂ ਨੇ ਅੱਗੇ ਉਹਨਾਂ ਨਾਲ ਕੱਖ ਨਹੀਂ ਕਰਨਾ ਹੈਗਾ ਤੇ ਜ਼ਿਆਦਾ ਉਮੀਦ ਖਾਉਂਦੇ ਜਿਵੇਂ ਉੱਥੇ ਸੀ 10 ਤਰੀਕ ਨੂੰ ਬੈਰੀਕੇਟ ਪੱਟੇ ਨੇ ਅਸੀਂ ਤਾਂ ਇਹਨਾਂ ਦੇ ਸੰਯੋਗੀ ਆ ਦੇਖਦੇ ਆ ਵੀ ਕੀ ਕਰਦੇ ਫਿਰਦੇ ਨੇ ਫਿਰ ਸਾਨੂੰ ਕਹਣਗੇ ਜੇ ਉਲਟ ਬੋਲਦੇ ਨੇ ਸਾਨੂੰ ਗਲਤ ਬੋਲ ਗਲਤ ਸੀ ਜਦੋਂ ਪੌਣੇ 3 ਸਾਲ ਹੋ ਗਏ ਸੀ ਸੰਗਤ ਦੀ ਉੱਥੇ ਬੈਠੇ ਆ ਅਸੀਂ ਕੀ ਕਰੀਏ ਕਿੰਦਰ ਨੂੰ ਜਾਈਏ ਇਹ ਤਾਂ ਆਪਰ ਲਾ ਕੇ ਮੋਰਚੇ ਭੱਜ ਗਏ ਉਥੋਂ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਕੋਈ ਨਹੀਂ ਰਹਿੰਦਾ ਉੱਥੇ ਮੋਰਚੇ ਤੇ ਸਭ ਭੱਜ ਗਏ ਇੱਥੇ ਤੁਰੇ ਫਿਰਦੇ ਨੇ ਘਰਾਂ ਦੇ ਵਿੱਚ ਅੱਜ ਮੋਤ ਅੱਜ 30 ਮਹੀਨੇ ਹੋ ਗਏ 12 3 36 36 ਮਹੀਨੇ ਦਾ ਮਤਲਬ 3 ਸਾਲ ਹਰ ਜਨਵਰੀ ਦੇ ਵਿੱਚ 3 ਸਾਲ ਹੋ ਜਾਣਗੇ 32 ਦੇ 3 ਮਹੀਨਿਆਂ ਦੇ ਵਿੱਚ ਇਹਨਾਂ ਲੋਕਾਂ ਨੂੰ ਐ ਪੁੱਛੇ ਹੋਵੇ ਤੁਹਾਡੇ 32 ਦੇਤੀ ਉਥੇ ਹਾਜ਼ਰੀਆਂ ਹੈਗੀਆਂ ਨੇ ਰਾਤ ਦੀਆਂ ਹਾਜ਼ਰੀਆਂ ਹੈ ਕਿਸੇ ਰਾਤ 32 ਦੇਤੀ ਰਾਤਾਂ ਕੱਟੀਆਂ ਨੇ ਰਿਕਾਰਡ ਦੇਣ ਸਾਨੂੰ ਇਹ ਮੋਰਚੇ ਲਾਏ ਮੋਰਚੇ ਛੱਡ ਕੇ ਗਾਹਾਂ ਹੋ ਜਾਣਾ ਹੋਣਾ ਹੀ ਨਹੀਂ 15 20 ਦਿਨ ਮਹੀਨਾ ਮਹੀਨਾ ਮੁੰਨਦਾ ਹੀ ਨਹੀਂ ਭਾਈ ਮੋਰਚੇ ਚੱਲਦੇ ਨਹੀਂ ਮੋਰਚੇ ਸਰ ਹੋਣਗੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਸੀਂ ਸਾਥ ਦਿਓ ਸੋਸ਼ਲ ਮੀਡੀਆ ਤੇ ਤਾਕਤ ਬਣਾਓ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ ਕੋਈ ਗੱਲ ਨਹੀਂ ਇੱਕ ਦਿਨ ਜਰੂਰ ਛੱਡਣਾ ਪੈਣਾ ਸਰਕਾਰਾਂ ਵੀ ਸੋ ਤਾਨੂੰ ਦੱਸਣਾ ਇੱਕ ਵੀ ਗੱਲ ਦੱਸਣਾ ਵੀ ਅਸੀਂ ਇੱਥੋਂ ਦੇ ਵੋਟਰ ਹੈਗੇ ਆ ਅਸੀਂ ਬਸਦੇ ਹੈਗੇ ਆ ਜਾਂ ਨਹੀਂ ਜਦੋਂ ਸੰਵਿਧਾਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਹੋਣਾ ਚਾਹੀਦੇ ਨੇ ਫਿਰ ਕਿਉਂ ਨਹੀਂ ਕਰਦੀ ਸਰਕਾਰ ਮੋਦੀ ਸਰਕਾਰ ਸੁਣ ਲੈ ਵੀ ਅਮਰਸਾਹ ਤੂੰ ਹੁਣ ਲਾ ਵੀ ਅਸੀਂ ਛੱਡਦੇ ਨਹੀਂ ਸੀ ਸਰਦਾ ਕੇ ਹਟਾਂਗੇ ਬੈਠੇ ਆ ਉਸੇ ਕੋਈ ਗੱਲ ਨਹੀਂ ਬਾਬਾ ਉਸ ਦਿਨ ਜਿਹੜਾ ਪਰਸੋਂ ਮੀਟਿੰਗ ਹੋਈ ਸੀ ਇੱਥੇ ਹੋਣਗੇ ਤੁਸੀਂ ਉਹਨਾਂ ਦਾ ਥਿਊ ਲੈ ਲਿਓ ਬਾਬਾ ਗੁਰਮੀਤ ਸਿੰਘ ਸਰ ਸੇਵ ਵਾਲੇ ਮਹਾਂਪੁਰਖ ਉਹਨਾਂ ਤਨ ਉਥੋਂ ਦੇ ਉਦਨ ਦੀ ਲੰਗਰ ਲਾਇਆ ਹੋਇਆ ਜਿੱਦਣ ਦਾ ਮੋਰਜਾ ਚੱਲਦਾ ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਵੀ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਆਪਾਂ ਕੁੰਡਲੀ ਜਾ ਕੇ ਬੈਠੀਏ ਬਾਬਾ ਗੁਰਮੀਤ ਸਿੰਘ ਨੇ ਜੇ ਇਹ ਗੱਲ ਸਾਡੇ ਸਾਹਮਣੇ ਸਾਰੇ ਖੜੇ ਨੇ ਉਸੇ ਨਾਂ ਕਹੀ ਹੋਵੇ ਤਾਂ ਵੀ ਆਪਾਂ ਇੱਕ ਨੇ ਇਹਨਾਂ ਦੇ ਮੂੰਹ ਬੰਦ ਉੱਥੇ ਹੋ ਗਏ ਜ਼ਬਾਨ ਬੰਦ ਹੋ ਗਈ ਇਹਨਾਂ ਨੇ ਇੱਕ ਤੋਂ ਦੂਜਾ ਜਵਾਬ ਨਹੀਂ ਦਿੱਤਾ ਵੀ ਉੱਥੇ ਜਾਣਾ ਜਾਂ ਨਹੀਂ ਉਸ ਗੱਲ ਤੇ ਆਈ ਨਹੀਂ ਬਾਬੇ ਗੁਰਮੀਤ ਸਿੰਘ ਹੁਣ ਉੱਠ ਕੇ ਤੁਰ ਗਿਆ ਸੀ ਵੀ ਉੱਠ ਕੇ ਆ ਗਏ ਹੋਰ ਵੀ ਜਿਹੜੇ ਉੱਥੇ ਬੈਠੇ ਦੋ ਵੀ ਚਲੇ ਗਏ ਘਰਾਂ ਨੂੰ ਆਹ ਹਾਲ ਇਹਨਾਂ ਦਾ ਹੁਣ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਬਹੁਤ ਹੋਊਗਾ ਵੀ ਸਾਡੇ ਖਿਲਾਫ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ ਮੈਂ ਸੱਚ ਕਹਿਣਾ ਕਿਸੇ ਨੇ ਮੈਨੂੰ ਰੁਪਈਏ ਨਹੀਂ ਦੇਂਦੇ ਮੋਰਚੇ ਤੇ ਆਗੂ ਨੇ ਫਲਾਣੇ ਇਹਨੇ ਰੁਪਈਏ ਇਕੱਠੇ ਕਰਕੇ ਦੇਤੇ ਸਾਨੂੰ ਪਤਾ ਸੀ ਤਿੰਨ ਸਾਲਾਂ ਤੋਂ ਕਿਵੇਂ ਉੱਥੇ ਬੈਠ ਕੇ ਮੋਰਚਾ ਸੇਵਾ ਕਰਨ ਹੈ ਘੋੜੇ ਵੀ ਨੂੰ ਸਾਨੂੰ ਦਾਣਾ ਪਾਣੀ ਵੀ ਪੋਣਾ ਪੈਂਦਾ ਇੱਕ ਵੀ ਰੁਪਈਆ ਸਾਫਤ ਕਰ ਦੇਣਾ ਵੀ ਜੇ ਮੋਰਚਾ ਵਾਲਿਆਂ ਸਾਨੂੰ ਪੰਜੀ ਵੀ ਦਿੱਤੀ ਹੋਵੇ ਕਦੇ ਨਾ ਲਈ ਜਾਣਾ ਅਸੀਂ ਲੈਣੀਆਂ ਇਹਨਾਂ ਤੋਂ ਸੰਗ ਤਾਂ ਸਾਨੂੰ ਜਿੰਨੇ ਮਰਜ਼ੀ ਕੁਝ ਦੇ ਦੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਸੀਂ ਸੋਸ਼ਲ ਮੀਡੀਆ ਤੇ ਤਾਕਤ ਬਣਾਓ ਧੰਨਵਾਦ ਤੇ ਇੱਕਾ ਰੱਖੋ ਤੁਸੀਂ ਤਾਕਤ ਬਣਾਓ ਫੇਰ ਗੱਲ ਬਣਣੀ ਆ ਜਿਹੜੇ ਬੰਦੇ ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੂੰ ਮਿਲ ਸਕਦੇ ਸੰਗਤ ਹੁਣ ਆਪ ਹੀ ਫੈਸਲਾ ਕਰ ਲੇ ਪ੍ਰਧਾਨ ਮੰਤਰੀ ਨੂੰ ਮਿਲਣ ਰਹਿਣਗੇ ਪ੍ਰਧਾਨ ਮੰਤਰੀ ਤੱਕ ਪਹੁੰਚ ਜਾਣਗੇ ਉਹ ਤਾਂ ਹੀ ਤਾਂ ਇੱਥੇ ਬੈਠੇ ਨੇ ਸਾਡਾ ਦੋਨਾ ਸਿਰਫ ਆਹ 2-4 ਘੰਟਿਆਂ ਇਥੋਂ ਗੱਲਾਂ ਕਰਕੇ ਮੁੜ ਜਾਣਗੇ ਸਾਡੇ ਵਿੱਚ ਕੋਈ ਵੀ ਆਗੂ ਨਾ ਧਾਰਮਿਕ ਨਾ ਰਾਜਨੀਤਿਕ ਕੋਈ ਵੀ ਆਗੂ ਨਹੀਂ ਹੈ ਕੌਮ ਕੋਲੇ ਜਿਹੜਾ ਸਪਸ਼ਟ ਗੱਲ ਕਰ ਸਕੇ ਉਥੇ ਬੈਠ ਕੇ ਉਹਨਾਂ ਦੇ ਅੱਖ ਚੱਕ ਪਾ ਕੇ ਗੱਲ ਕਰ ਸਕੇ ਉਥੇ ਕੁਝ ਹੋਰ ਕਹਿੰਦੇ ਨੇ ਇੱਥੇ ਆ ਕੇ ਕੁਝ ਹੋਰ ਦੱਸਦੇ ਨੇ ਸਾਨੂੰ ਲੋਕਾਂ ਨੂੰ ਬੌਲੇ ਬਣਾਈ ਜਾਂਦੇ ਨੇ ਚੱਕਰਾਂ 'ਚ ਪਾਈ ਜਾਂਦੇ ਨੇ ਸਰਕਾਰਾਂ ਵੀ ਫਿਰ ਦੇਖ ਲੈਂਦੀਆਂ ਨੇ ਵੀ ਇਹਨਾਂ ਦੇ ਵਿੱਚ ਦਮ ਕਿੰਨਾ ਕਾ ਇਹ ਕਿੰਨੇ ਕੁ ਪਾਣੀ ਚ ਨੇ ਇਹਨਾਂ ਦੀ ਬਦੌਲਤ ਤਾਂ ਹੀ ਭਾਈ ਜਗਤਾਰ ਸਿੰਘ ਹਵਾਰਾ ਦੀ ਅੱਜ ਜਿਹੜੀ ਹੈਗੀ ਪ੍ਰੋਲ ਹੋਣੀ ਸੀ ਉਹ ਨਹੀਂ ਹੋਈ ਜੋ ਇਹਨਾਂ ਨੇ ਕੁਸ਼ ਕੀਤਾ ਬਾਕੀ ਤੁਸੀਂ ਸੰਗਤਾਂ ਸਾਰੀ ਚਾਹੁੰਦੀ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ ਜਿਹੜੇ ਲੀਡਰ ਨੇ ਉਹ ਨਹੀਂ ਚਾਹੁੰਦੇ ਬੇ ਜਗਤਾਰ ਸਿੰਘ ਹਵਾਰਾ ਬਾਹਰ ਆਵੇ ਲੀਡਰਾਂ ਦੀ ਨਾਕਾਮੀ ਕਰਕੇ ਰਾਜਨੀਤਿਕ ਪੰਜਾਬ ਦੇ ਲੀਡਰ ਧਾਰਮਿਕ ਇਹਨਾਂ ਦੀ ਕਾਮੀ ਕਰਕੇ ਅੱਜ ਸਾਡੇ ਸਿੰਘ 33 ਦੇਤੀ 35 35 ਸਾਲਾਂ ਤੋਂ 30 ਦੀ ਸਾਲਾਂ ਤੋਂ ਜੇਲ੍ਹਾਂ ਦੇ ਵਿਜਮੰਦ ਨੇ ਇਹਨਾਂ ਕਰਕੇ ਸਨਦੀ ਸਿੰਘ ਬਾਹਰ ਨਹੀਂ ਆ ਰਹੇ ਕੋਈ ਨਹੀਂ ਇੱਕ ਦਿਨ ਜ਼ਰੂਰ ਹੋਊਗਾ ਗੁਰੂ ਕਿਰਪਾ ਕਰਨਗੇ ਭਾਈ ਜਗਤਾਰ ਸਿੰਘ ਹਵਾਲਾ ਸਣੇ ਸਾਰੇ ਬੰਦੀ ਸਿੰਘ ਰਿਹਾਂ ਹੋਣਗੇ ਪੁਰ ਕਿਰਪਾ ਕਰੂਗਾ ਤੁਸੀਂ ਮੋਰਚੇ ਨਾਲ ਡੁਡੇ ਰਹੋ ਮੋਰਚੇ ਨਾਲ ਬਣੇ ਰਹੋ ਜਿੰਨਾ ਚਿਰ ਬੰਦੀ ਸਿੰਘ ਰਿਹਾਂ ਨਹੀਂ ਹੋ ਜਾਂਦੇ ਉਸੇ ਤੱਕ ਡਟੇ ਹੋਇਆ ਪਰ ਸੋਸ਼ਲ ਮੀਡੀਆ ਤੇ ਨੌਜਵਾਨ ਤਾਕਤ ਬਣਾ ਕੇ ਰੱਖੋ ਸੋਸ਼ਲ ਮੀਡੀਆ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਰਹੋ ਤਾਕੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੱਕ ਸੁਨੇਹਾ ਪਹੁੰਚਦਾ ਰਹੇ ਤੁਸੀਂ ਘਰੇ ਬੈਠੇ ਵੀ ਸੁਨੇਹਾ ਦੇ ਸਕਦੇ ਹੋ ਇੱਥੇ ਆ ਕੇ ਵੀ ਸੁਨੇਹਾ ਦੇ ਸਕਦੇ ਹੋ ਪਰ ਸਾਨੂੰ ਲਹਿਰ ਬਣਾਉਣੀ ਪੈਣੀ ਹੈ ਬੰਦੀ ਸਿੰਘਾਂ ਦੇ ਹੱਕ ਦੇ ਫੇਰ ਗੱਲ ਬਾਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ